ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਦੋ ਸੂਈਆਂ ਤੇ ਇੱਕ ਗੱਭਣ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਠੀਕ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਕਵਲਜੀਤ ਸਿੰਘ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਪੰਜ ਸੌ ਬਵੰਜਾ ਜ਼ੀਰੋ ਬੱਤੀ ਸਤਵੰਜਾ।
ਹਾਂਜੀ, ਠੀਕ ਹੈ। ਤੇ ਅੱਜ ਹੈਗੀਆਂ ਆਪਣੇ ਕੋਲ ਤਿੰਨ, ਹਨਾ?
ਹਾਂਜੀ, ਤਿੰਨ ਵੀਰ ਜੀ।
ਠੀਕ ਹੈ, ਚਲੋ ਸ਼ੁਰੂਆਤ ਇੱਥੋਂ ਹੀ ਕਰ ਲਈਏ ਸਭ ਤੋਂ ਪਹਿਲਾਂ।
ਹਾਂਜੀ,
ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ?
ਇਹ ਵੀਰ ਜੀ ਕੱਲ੍ਹ ਹੀ ਸੂਈਆਂ ਜੀ, ਦੋਵੇਂ ਵੱਛੀਆਂ ਕੱਲ੍ਹ ਸੂਈਆਂ ਜੀ।
ਅੱਛਾ, ਦੋਵੇਂ ਕੱਲ੍ਹ ਦੀਆਂ ਸੂਈਆਂ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ, ਇਹਦੇ ਕੋਲ ਵੀਰ ਜੀ ਬੌਲਾ ਹੈਗਾ ਜੇ ਬਾਰਾਂ ਤੋਂ ਤੇਰਾਂ ਲੀਟਰ ਬੌਲਾ ਜੇ ਇਸ ਵੇਲੇ।
ਅੱਛਾ, ਕਿੰਨਾ ਕੁ ਚਵਾਈ ਜਾਊਗੀ ਇਹ?
ਹਾਂਜੀ, ਦੁੱਧ ਵੀਰ ਜੀ ਉਹ ਨਹੀਂ ਪੰਦਰਾਂ ਸੋਲਾਂ ਕਿਲੋ ਪਹਿਲੇ ਸੂਏ ਚ ਆਇਆ ਇਹਨੇ।
ਅੱਛਾ,
ਹਾਂਜੀ, ਦੁੱਧ ਮਤਲਬ ਸਤਾਰਾਂ ਅਠਾਰਾਂ ਕਿਲੋ ਚਵਾਈ ਜੀ ਵੱਛੀ।
ਤੋਰੋ ਹਾਂ ਇੱਕ ਵਾਰੀ ਨੂੰ।
ਚਵਾ ਜੂ ਬਹੁਤ ਚੰਗਾ ਵੱਛੀ ਦਾ, ਭਾਵੇਂ ਇੱਦਾਂ ਹੀ ਥੱਲੇ ਬਹਿ ਜਾਈਏ।
ਠੀਕ ਹੈ।
ਹਾਂਜੀ,
ਬਾਕੀ ਹਵਾਨੇ ਤੇ ਵੀ ਨਾੜਾਂ ਨੂੜਾਂ ਚੰਗੀਆਂ ਵਾ। ਹਾਂ, ਦੇਖ ਸਕਦੇ ਜੀ, ਥਣਾਂ ਦਾ ਸਾਈਜ਼ ਗੈਪ ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ ਇਹਦੀ। ਤੇ ਮੁੱਲ ਫਿਰ ਇਹਦਾ
ਮੁੱਲ ਵੀਰ ਜੀ ਦਾ ਬਤਾਲੀ ਹਜ਼ਾਰ ਰੁਪਈਆ ਜੀ।
ਪੰਤਾਲੀ ਹਜ਼ਾਰ ਕਰ ਦਈਏ ਵਿੱਚ ਛੋਟ ਛੱਡ ਜੱਸ ਨੂੰ ਕਰ ਦਈਏ ਬਿਲਕੁਲ ਫਿਰ ਪੂਰੇ ਚਾਲੀ ਦੇ ਦਈਏ ਫਿਰ।
ਹਾਂਜੀ, ਕਰ ਦਿਓ, ਆਪੇ ਹੀ ਕਰ ਦਿਓ ਵੀਰ ਜੀ, ਕਰ ਦਿਓ। ਹਾਂ, ਨਾਲ ਆਈ ਲਾਈ। ਚਲੋ ਚਾਲੀ ਦੇ ਦਿੰਦੇ।
ਠੀਕ ਹੈ, ਠੀਕ ਹੈ।
ਹਾਂਜੀ, ਮਾੜੀ ਧਾਰਾਂ ਮਾਰ ਦਈਏ।
ਤੇ ਦਿਖਾ ਦਿਓ ਫਿਰ, ਪਤਾ ਲੱਗ ਜਾਂਦਾ ਠੰਡੀ ਸੀਲ ਦਾ।
ਹਾਂਜੀ ਹਾਂਜੀ, ਚਵਾ ਚੂ ਦਾ ਪਤਾ ਲੱਗ ਜਾਂਦਾ ਡੰਗਰ ਦਾ।
ਬੱਚਾ ਕੀ ਜੇ ਇਹਦੇ ਮਗਰ?
ਵੱਛਾ ਹੈ ਵੀਰ ਜੀ।
ਇਹਦੇ ਮਗਰ ਜਿਹੜਾ ਬੱਚਾ ਹੈ
ਹਾਂਜੀ,
ਅਜੇ ਤਾਜ਼ਾ ਹੀ ਆ ਬੱਚਾ, ਜੇ ਦੁੱਧ ਚੁੰਗਣ ਦੀ ਵੀ ਨਹੀਂ ਪੂਰੀ ਜਾਂਚ ਨਹੀਂ। ਹਾਂ, ਦੇਖ ਸਕਦੇ ਜੀ, ਹੈਗੀ ਉਸ ਤਰ੍ਹਾਂ ਠੰਡੀ ਧੀਰੀ ਆ ਜਿਹੜੀ। ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ। ਬਾਕੀ ਹੈਗਾ ਵੀ ਜੇ ਬੋਲਾ ਹੀ ਆ ਪੀਲੇ ਰੰਗ ਦਾ ਜਿਹੜਾ। ਠੀਕ ਹੈ ਜੀ।
ਚਵਾ ਵੀ ਜਿਹੜਾ ਬਿਲਕੁਲ ਓਕੇ ਆ। ਇਹ ਥੋੜ੍ਹੀਆਂ ਥੋੜ੍ਹੀਆਂ ਧਾਰਾਂ ਮਾਰੀਆਂ ਤੇ ਬਾਲਟੀ ਜਿਹੜੀ ਕਿੱਥੇ ਆ ਵੀ ਗਈ ਆ। ਤੇ ਹੁਣ ਆ ਦੂਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ। ਇਹ ਵੀ ਜਰਸੀ ਕ੍ਰੋਸ ਹੀ ਆ, ਬੜਾ ਪਿਆਰਾ ਜਿਹਾ ਫੇਸ ਹੈ ਇਹਦਾ ਤੇ ਥਣ ਵੀ ਇਹਦੇ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ, ਚੰਗਾ ਥਣ ਲੱਗਾ ਇਹਦੇ ਕੋਲ ਵੀ। ਇਹ ਵੀ ਜੀ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਜੀ ਇਹ ਵੀ ਜੀ ਦੁੱਧ ਵੀਹ ਕਿਲੋ ਵਛੀ ਚਵਾਈ ਜਾਊਗੀ।
ਠੀਕ ਆ, ਤੋਰ ਦੋ ਫਿਰ ਇਹਨਾਂ ਨੂੰ।
ਹਾਂਜੀ, ਦੂਜਾ ਸੂਆ ਸੂਈ ਜੇ।
ਇਹ ਵੀ ਕੱਲ੍ਹ ਦੀ ਸੂਈ ਆ।
ਹਾਂਜੀ, ਕੱਲ ਇਹਦਾ ਵੀ ਬੱਚਾ ਹੀ ਜੇ।
ਇਹਦੇ ਮਗਰੇ ਵੱਛਾ ਹੀ ਜੇ, ਦੋਵੇਂ ਵੱਛੇ ਹੀ ਆਏ ਆ।
ਹਾਂਜੀ, ਉਹ ਟੀਕਾ ਬਹੁਤ ਚੰਗਾ ਲਵਾਇਆ ਕਿਸੇ ਨੇ।
ਆਹ ਦੇਖ ਸਕਦੇ ਜੇ, ਪੂਰੇ ਪੂਰੇ ਬਰਾਬਰ ਨਹੀਂ ਕੀਤੇ ਅਜੇ।
ਹਾਂਜੀ ਹਾਂਜੀ
ਤੋਰ ਦੋ ਇੱਕ ਵਾਰੀ ਇਹਨਾਂ ਨੂੰ। ਬਾਕੀ ਰੰਗ ਰੂਪ ਦੀ ਉਸ ਤਰ੍ਹਾਂ ਬੋਡੀ ਵੇਟ ਦੀ ਚੰਗੀ ਆ, ਸੋਹਣੀ ਸਾਂਭੀ ਸੁੰਭੀ ਵੈੜ ਆ ਜਿਹੜੀ, ਨਿੱਗਰ ਹਵਾਨੇ ਦੀ ਆ। ਆਹ ਦੇਖ ਸਕਦੇ ਜੀ। ਇਹਦਾ ਵੀ ਜਵਾਬ ਓਕੇ ਜੇ ਪੂਰਾ, ਦਿਖਾ ਦਿਓ ਫਿਰ ਹੀ ਮੁੱਲ ਦੱਸਦੇ ਇਹਦਾ।
ਹਾਂਜੀ ਹਾਂਜੀ ਵੀਰ ਜੀ, ਵਿਖਾ ਦਿੰਦੇ ਜਵਾਬ ਦਾ ਵੀ। ਠੀਕ।
ਬੱਚਾ ਜਿਹੜਾ ਇਹਨੇ ਕਾਫੀ ਪਲਿਆ ਦਿੱਤਾ ਵਾ ਜਿਹੜਾ, ਇਹ ਵੀ ਆਪਾਂ ਦੇਖ ਸਕਦੇ ਜੀ ਤਾਜ਼ਾ ਹੀ ਆ ਪੂਰਾ, ਜੇ ਦੁੱਧ ਚੁੰਗਣ ਦੀ ਇਹਨੂੰ ਵੀ ਨਹੀਂ ਜਾਂਚ। ਬਾਕੀ ਇਹ ਵੀ ਥੱਲਿਓਂ ਚੰਗੀ ਬਣੀ ਆ। ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ, ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦੇ। ਚਵਾ ਜਿਹੜਾ ਇਹਦਾ ਵੀ ਬਿਲਕੁਲ ਸਾਫ਼ ਆ ਜਿਹੜਾ, ਮੋਟੀ ਧਾਰ ਆ। ਤੇ ਜੇ ਆਹ ਦੇਖ ਸਕਦੇ ਪੀਲਾ ਬੋਲਾ ਹੀ ਆ ਇਹਦਾ ਵੀ ਅਜੇ। ਠੀਕ ਹੈ ਜੀ, ਮੁੱਲ ਫਿਰ ਦੱਸ ਦਈਏ ਇਹਦਾ ਆਪਾਂ
ਮੁੱਲ ਵੀਰ ਜੀ ਦਾ ਸੰਤਾਲੀ ਹਜ਼ਾਰ ਰੁਪਈਆ ਜੀ।
ਕਿੰਨਾ?
ਸੰਤਾਲੀ ਹਜ਼ਾਰ।
ਸੰਤਾਲੀ ਹਜ਼ਾਰ।
ਹਾਂਜੀ, ਕਰ ਦਿਓ ਜੋ ਤੁਸੀਂ ਕਰ ਦਿਓ ਜੋ ਚੰਗਾ ਲੱਗਦਾ ਕਰ ਦਿਓ।
ਕਰ ਦਈਏ ਵਿੱਚ ਕੁਛ ਮਾਨਤਾਨ ਆਪ ਹੀ ਕਰ ਦਿਓ ਜੱਸ ਨੂੰ, ਤੁਸੀਂ ਕਹਿੰਦੇ ਦੀ ਪੰਤਾਲੀ ਦੀ ਜਾਣ ਦੀ ਹੈ ਫਿਰ, ਪੰਤਾਲੀ ਹਜ਼ਾਰ ਚ ਚਲੋ ਛੋਟ ਛਾਟ ਮੌਕੇ ਤੇ ਕਰ ਦਿਓ।
ਚਲੋ ਜਾਣ ਦਿਓ ਪੰਤਾਲੀ। ਠੀਕ ਹੈ ਵੀਰ ਜੀ।
ਤੇ ਹੁਣ ਇੱਕ ਆ ਵੀ ਕਾਫੀ ਪਿਆਰੀ ਜੀ ਵੈੜ ਆ ਜਿਹੜੀ, ਸਾਹੀਵਾਲ ਜਰਸੀ ਕ੍ਰੋਸ ਆ ਜਿਹੜੀ, ਰੰਗ ਬੜਾ ਪਿਆਰਾ ਵਾ ਇਹਦਾ ਤੇ ਥਣ ਵੀ ਚੰਗਾ ਲੱਗਾ ਵਾ। ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਆ?
ਇਹ ਦੁੱਧ ਵੀਰ ਜੀ ਵੀਹ ਕਿਲੋ ਪਹਿਲੇ ਸੂਏ ਚ ਆਇਆ ਜਿਹਨੇ ਦੁੱਧ।
ਅੱਛਾ
ਹਾਂਜੀ, ਪੂਰੀ ਘਰ ਵਾਲਿਆਂ ਗਰੰਟੀ ਦਿੱਤੀ ਹੈ। ਚਲੋ ਆਪਾਂ ਮਤਲਬ ਵੀ ਬਾਕੀ ਕਹਿ ਨਹੀਂ ਸਕਦੇ, ਦੁੱਧ ਤੇ ਬਾਈ ਤੇਈ ਕਿਲੋ ਆਂਦੇ ਚਵਾਊ ਐਤਕੀ।
ਠੀਕ ਆ।
ਹਾਂਜੀ, ਬਾਕੀ ਜਿੱਡਾ ਕੱਦ ਵਜਣਾ ਤੁਹਾਨੂੰ ਪਤਾ ਚੋਣਾ ਵੀ ਚਾਹੀਦਾ ਥਣ ਥੁਣ ਬਹੁਤ ਚੰਗਾ।
ਤੋ ਹਾਂਜੀ ਹਾਂਜੀ, ਬਾਕੀ ਚਲੋ ਗਾੜੀ ਮੌਸਮ ਹੀ ਹੁਣ ਚੰਗਾ ਵਾ।
ਹਾਂਜੀ, ਤੇ ਬਾਕੀ ਠੰਡੀ ਵੇਖੋ ਕਿੰਨੀ ਨੇ ਤੇ ਕ੍ਰੋਸ ਹੈ ਤੇ।
ਤੋਰ ਦੋ ਫਿਰ ਇੱਕ ਵਾਰੀ ਇਹਨੂੰ। ਠੰਡੀ ਧੀਰੀ ਬੜੇ ਸ਼ਾਂਤ ਜਿਹੇ ਸੁਭਾਅ ਦੀ ਆ ਜਿਹੜੀ।
ਹਾਂਜੀ, ਆਹੋ ਜਿੱਦਾਂ ਮਰਜ਼ੀ ਥੱਲੇ ਬਹਿ ਜਾਓ, ਭਾਵੇਂ ਇਦਾਂ ਹੀ ਇਦਾਂ ਹੀ, ਕੋਈ ਗੱਲ ਹੀ ਨਹੀਂ।
ਠੀਕ ਆ, ਆਹ ਦੇਖ ਸਕਦੇ ਜੀ, ਆਹ ਭਾਵੇਂ ਗੱਭਣ ਦੀਆਂ ਧਾਰਾਂ ਮਾਰ ਦੋ।
ਅੱਛਾ ਜੀ।
ਆਹ ਦੇਖ ਸਕਦੇ ਜੀ, ਸਾਰਿਆਂ ਜਿਹੜਾ ਦੇਖ ਸਕਦੇ ਜੀ। ਠੀਕ ਹੈ ਜੀ, ਤੋਰ ਦਿਓ ਇੱਕ ਵਾਰੀ। ਬੜੀ ਸ਼ਾਂਤ ਜੀ ਆ ਜਿਹੜੀ ਇਹ ਵੀ।
ਬਾਕੀ ਸਾਂਭੀ ਸੂੰਭੀ।
ਬਾਕੀ ਇਹੋ ਜਿਹੇ ਰੰਗ ਰੂਪ ਚ ਥੋੜ੍ਹੀਆਂ ਠੰਡੀਆਂ ਸੀਲ ਗਾਵਾਂ ਘੱਟ ਹੀ ਲੱਭਦੀਆਂ ਵਾਂ। ਤੇ ਇਹਦਾ ਫਿਰ ਮੁੱਲ
ਮੁੱਲ ਵੀਰ ਜੀ ਦਾ ਪਚਵੰਜਾ ਹਜ਼ਾਰ ਜੀ।
ਪਚਵੰਜਾ ਹਜ਼ਾਰ। ਇਹ 'ਚ ਹਮ ਕਰ ਦਈਏ ਛੋਟ ਛਾੜ, ਦੋ ਹੀ ਛੱਡ ਦਈਏ, ਤਰਵੰਜਾ ਦੇ ਦਈਏ ਵੀ।
ਹਾਂਜੀ, ਕਰ ਦਿਓ, ਆਪ ਹੀ ਕਰ ਦਿਓ ਜਿੰਨੇ ਦੀ ਕੋਈ ਨਹੀਂ, ਹਜ਼ਾਰ ਹੋਰ ਛੱਡ ਦਿਓ, ਬਵੰਜਾ ਹੀ ਦੇ ਦਿਓ, ਬਵੰਜਾ ਦੇ ਦਿਓ।
ਅੱਛਾ, ਬਵੰਜਾ ਦੀ ਦੇ ਦਾਂਗੇ। ਠੀਕ ਹੈ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ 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 ਨਹੀਂ, ਬਸ ਮਿਹਰਬਾਨੀ।
ਬਾਕੀ ਇਹ ਹੈ ਕਿ ਚਲੋ ਤਾਜ਼ੀਆਂ ਸੂਈਆਂ ਵਾ, ਆ ਵੀ ਆਪਣੀ ਕੋਈ ਪਾਸ ਕਰਕੇ ਖੜੇ ਤੇ ਇਹ ਵੀ ਆਪਣੇ ਕੋਈ ਪਾਸ ਕਰਕੇ ਆਪਣੀ ਤਸੱਲੀ ਕਰਕੇ ਆਪਣੀ ਸਮਝਣੇ ਖੜੇ ਜੀ।
ਹਾਂਜੀ ਹਾਂਜੀ ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ।